ਛੇ ਸੌ ਸਾਲ ਤੋਂ ਵੀ ਵੱਧ ਪੁਰਾਤਨ ਮੰਦਿਰ ਮਾਤਾ ਜੈਂਤੀ ਦੇਵੀ ਦੇ ਇਸ ਵਾਰ ਲੱਗੇ ਮੇਲੇ ਦੇ ਵਿੱਚ ਹਜ਼ਾਰਾਂ ਸੰਗਤਾਂ ਨਮਸਤਕ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਕਈ ਸਾਲਾਂ ਦਾ ਰਿਕਾਰਡ ਇਸ ਵਾਰ ਸੰਗਤਾਂ ਟੁੱਟਿਆ ਹੈ, ਕਿਉਂਕਿ ਅੱਗੇ ਨਾਲੋਂ ਵੱਧ ਚੜ੍ਹ ਕੇ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚੀਆਂ ਨੇ ਤੇ ਮਾਤਾ ਦੇ ਮੰਦਿਰ ਦੇ ਵਿੱਚ ਨਮਸਤਕ ਹੋਈਆਂ ਨੇ। ਤਿਲ ਗਰਾਣ ਵਾਸਤੇ ਵੀ ਜਗ੍ਹਾ ਇਸ ਮੇਲੇ ਦੇ ਵਿੱਚ ਨਹੀਂ ਮਿਲ ਰਹੀ ਸੀ। ਦੱਸ ਦਿੰਦੇ ਹਾਂ ਕਿ ਇਹ ਮਾਤਾ ਜੈਂਤੀ ਦੇਵੀ ਦਾ ਸਥਾਨ ਚੰਡੀਗੜ੍ਹ ਤੋਂ ਸੱਤ ਕਿਲੋਮੀਟਰ ਦੂਰੀ ਦੇ ਉੱਤੇ ਪੈਂਦਾ ਹੈ, ਜੋ ਕਿ ਨਿਊ ਚੰਡੀਗੜ੍ਹ ਦੇ ਪੰਜ ਪਿੰਡ ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਕਰੌਂਦੇ ਵਾਲਾ, ਜੋ ਕਿ ਪੰਜ ਪੱਤੀਆਂ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਉਸ ਏਰੀਏ ਦੇ ਵਿੱਚ ਮਾਤਾ ਜੈਂਤੀ ਦੇਵੀ ਦਾ ਮੰਦਿਰ ਇੱਕ ਪਹਾੜੀ ਦੇ ਉੱਤੇ ਸਥਿਤ ਹੈ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਬੜਾ ਧੂਮਧਾਮ ਨਾਲ ਭਰਿਆ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਸੰਗਤਾਂ ਪਹੁੰਚੀਆਂ ਨੇ ਤਾਂ ਕਾਫੀ ਦੁਕਾਨਾਂ ਵੀ ਜਿਹੜੇ ਦੁਕਾਨਦਾਰਾਂ ਵੱਲੋਂ ਸਜਾਈਆਂ ਗਈਆਂ ਨੇ ਤੇ ਲੋਕਾਂ ਵੱਲੋਂ ਖਰੀਦਦਾਰੀ ਵੀ ਕੀਤੀ। ਇੱਕ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਸਮਾਂ ਵੀ ਲੋਕਾਂ ਨੂੰ ਯਾਦ ਆਉਂਦਾ ਕਿ ਜਦੋਂ ਮੇਲਿਆਂ ਦੇ ਵਿੱਚ ਇਸ ਤਰੀਕੇ ਨਾਲ ਸਾਰੇ ਹੀ ਘੁੰਮਦੇ ਸੀ। ਤਾਂ ਇਹ ਬਹੁਤ ਇਤਿਹਾਸਿਕ ਤੇ ਪੁਰਾਣਾ ਮੇਲਾ ਹੈ, ਜਿੱਥੇ ਕਿ ਹਰ ਬੰਦੇ ਨੂੰ, ਹਰ ਸੰਗਤਾਂ ਨੂੰ ਇਸ ਮੇਲੇ ਦਾ ਇੰਤਜ਼ਾਰ ਵੀ ਰਹਿੰਦਾ ਹੈ। ਜਿੱਥੇ ਖਰੀਦਦਾਰੀ ਕਰਨ ਵਾਸਤੇ ਦੁਕਾਨਾਂ ਲੱਗੀਆਂ ਹੋਈਆਂ ਸੀ, ਦੂਜੇ ਪਾਸੇ ਬੱਚਿਆਂ ਵਾਸਤੇ ਝੂਲੇ ਤੇ ਹੋਰ ਕਈ ਇਸ ਤਰੀਕੇ ਦੀਆਂ ਚੀਜ਼ਾਂ ਸੀ ਜੋ ਕਿ ਖਿੱਚ ਦੇ ਕੇਂਦਰ ਵੀ ਬਣੀਆਂ। ਤਾਂ ਇਸ ਮੌਕੇ ਤੁਸੀਂ ਦੇਖੋ ਕਿ ਸੰਗਤਾਂ ਦੇ ਰਹਿਣ ਵਾਸਤੇ ਵੀ ਜੈਂਤੀ ਮਾਜਰੀ ਪ੍ਰਬੰਧਕ ਕਮੇਟੀ ਤੇ ਨਾਲ ਮੰਦਿਰ ਕਮੇਟੀ ਵੱਲੋਂ ਖਾਸ ਪ੍ਰਬੰਧ ਜਿਹੜੇ ਰਹਿਣ ਵਾਸਤੇ ਵੀ ਕੀਤੇ ਹੋਏ ਸੀ, ਤੇ ਦੂਜੇ ਪਾਸੇ ਸੰਗਤਾਂ ਦੇ ਖਾਣ ਵਾਸਤੇ ਕਈ ਤਰ੍ਹਾਂ ਦੇ ਲੰਗਰ ਵੀ ਸ਼ਰਧਾਲੂਆਂ ਵੱਲੋਂ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਮੇਲੇ ਦੇ ਵਿੱਚ ਇੱਕ ਰੌਣਕ ਅਲੱਗ ਤੋਂ ਸੀ ਕਿ ਜਿੱਥੇ ਕਿ ਪੁਰਾਤਨ ਸਮਾਂ ਜ਼ਰੂਰ ਹਰ ਬੰਦੇ ਨੂੰ ਯਾਦ ਆਉਂਦਾ ਹੋਵੇਗਾ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਜਿਸ ਤਰੀਕੇ ਨਾਲ ਇਹ ਪੁਰਾਤਨ ਮੇਲਾ ਤੇ ਪੁਰਾਤਨ ਜੋ ਕਿ ਹਰ ਸਾਲ ਮੇਲੇ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਤਾਂ ਇਸ ਮੇਲੇ ਦੀ ਉਡੀਕ ਹਰ ਸੰਗਤਾਂ ਨੂੰ ਰਹਿੰਦੀ ਹੈ। ਤੁਸੀਂ ਵੀ ਜੈ ਮਾਤਾ ਦੀ ਜ਼ਰੂਰ ਲਿਖ ਦਿਓ, ਕਿਉਂਕਿ ਮਾਤਾ ਦੇ ਚਰਨਾਂ ਦੇ ਵਿੱਚ ਤੁਹਾਡੀ ਵੀ ਹਾਜ਼ਰੀ ਲੱਗ ਜਾਏਗੀ। ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਸੰਗਤਾਂ ਪਹੁੰਚੀਆਂ ਨੇ ਤਾਂ ਹਜ਼ਾਰਾਂ ਸੰਗਤਾਂ ਨਜ਼ਰ ਆ ਰਹੀਆਂ ਨੇ ਤੇ ਖਰੀਦਦਾਰੀ ਵੀ ਕਰਦੇ। ਤੁਸੀਂ ਦੇਖੋ ਝੂਲੇ ਵਗੈਰਾ ਤੇ ਹੋਰ ਵੀ ਕਈ ਇਸ ਤਰੀਕੇ ਦੀਆਂ ਚੀਜ਼ਾਂ ਸੀ ਜੋ ਕਿ ਖਿੱਚ ਦਾ ਕੇਂਦਰ ਬਣਦੀਆਂ ਰਹੀਆਂ। ਇਸ ਮੌਕੇ ਪੁਲਿਸ ਪ੍ਰਸ਼ਾਸਨ ਨੇ ਖਾਸ ਕਰ ਧਿਆਨ ਰੱਖਿਆ ਹੋਇਆ ਸੀ ਕਿ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅਨਸਰ ਜਾਂ ਫਿਰ ਜੇਬ ਕਤਰੇ ਇਸ ਤਰੀਕੇ ਦੀ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ, ਤੇ ਸੁਣ ਕੇ ਮੁੱਲਾਂਪੁਰ ਪੁਲਿਸ ਖਾਸ ਕਰਕੇ ਇਸ ਮੇਲੇ ਦੇ ਵਿੱਚ ਤੁਸੀਂ ਦੇਖੋ ਸਿਕਿਉਰਿਟੀ ਤੌਰ ਤੇ ਪਹੁੰਚੀ ਹੋਈ ਸੀ। ਤਾਂ ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਕਿ ਕਿੰਨੀ ਉਚਾਈ ਦੇ ਉੱਤੇ ਮਾਤਾ ਜੈਂਤੀ ਦੇਵੀ ਦਾ ਮੰਦਿਰ ਹੈ। ਔਰ ਦੂਜੇ ਪਾਸੇ ਦੱਸਿਆ ਇਹ ਵੀ ਜਾਂਦਾ ਹੈ ਕਿ ਜੋ ਪੰਜ ਪਿੰਡ ਨੇ ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਕਰੌਂਦੇ ਵਾਲਾ, ਉਹਨਾਂ ਪੰਜ ਪਿੰਡਾਂ ਦੇ ਵਿੱਚ ਅੱਜ ਤੱਕ ਛੇ ਸੌ ਸਾਲ ਤੋਂ ਵੱਧ ਹੋ ਗਿਆ ਦੂਜੀ ਮੰਜ਼ਲ ਨਹੀਂ ਪੈਂਦੀ, ਕਿਉਂਕਿ ਦੂਜੀ ਮੰਜ਼ਲ ਪੈਣ ਤੇ ਕਈ ਲੋਕਾਂ ਦਾ ਹੁਣ ਤੱਕ ਨੁਕਸਾਨ ਹੋ ਚੁੱਕਾ ਹੈ। ਤੇ ਲੋਕਾਂ ਦੇ ਵਿੱਚ ਇੱਕ ਡਰ ਵੀ ਹੈ ਤੇ ਦੂਜੇ ਪਾਸੇ ਮਾਤਾ ਦਾ ਸਤਿਕਾਰ ਵੀ ਲੋਕਾਂ ਵੱਲੋਂ ਰੱਖਿਆ ਜਾਂਦਾ ਹੈ ਕਿ ਦੂਜੀ ਮੰਜ਼ਲ ਨਹੀਂ ਪਾਣੀ, ਤਾਂ ਅੱਜ ਤੱਕ ਵੀ ਕੋਈ ਦੂਜੀ ਮੰਜ਼ਲ ਨਹੀਂ ਪੈਂਦੀ। ਦੱਸਿਆ ਜਾ ਰਿਹਾ ਹੈ ਕਿ ਮਾਤਾ ਦੇ ਮੰਦਿਰ ਦਾ ਇਤਿਹਾਸ ਵੀ ਬਹੁਤ ਵੱਡਾ ਹੈ।
ਜੋ ਕਿ ਇਸ ਏਰੀਏ ਦੇ ਵਿੱਚ ਬਾਈ ਰਾਜਿਆਂ ਦੀ ਰਿਆਸਤ ਸੀ, ਜਿਸ ਨੂੰ ਥਨੌਰ ਸ਼ਹਿਰ ਵੀ ਕਿਹਾ ਜਾਂਦਾ ਸੀ। ਥਨੌਰ ਸ਼ਹਿਰ ਦੇ ਰਾਜਿਆਂ ਨੇ ਕੋਈ ਇਸ ਤਰੀਕੇ ਦਾ ਕੰਮ ਕੀਤਾ, ਜਿਸ ਤੋਂ ਬਾਅਦ ਮਾਤਾ ਨਾਰਾਜ਼ ਹੋਈ, ਜਿਸ ਤੋਂ ਬਾਅਦ ਉਹ ਥਨੌਰ ਸ਼ਹਿਰ ਰਾਜਿਆਂ ਨੂੰ ਬਰਬਾਦ ਖਤਮ ਹੀ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਅੱਜ ਤੱਕ ਜਿੱਥੇ ਰਿਆਸਤ ਸੀ ਉਸ ਜਗ੍ਹਾ ਦੇ ਉੱਤੇ ਨਾ ਹੀ ਆਬਾਦੀ ਹੁੰਦੀ ਹੈ, ਨਾ ਹੀ ਅੱਜ ਤੱਕ ਕੋਈ ਦੀਵਾ ਬਲਦਾ ਹੈ। ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਮਾਤਾ ਜੈਂਤੀ ਦੇਵੀ ਦੇ ਇਹ ਪੰਜ ਪਿੰਡ ਜੋ ਕਿ ਮੰਨਣ ਵਾਲੇ ਨੇ, ਗੁੱਜਰ ਭਾਈਚਾਰੇ ਦੇ ਪਿੰਡ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਹਾਨਤਾ ਮਾਤਾ ਜੈਂਤੀ ਦੇਵੀ ਦੀ ਹੈ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਹਰ ਸਾਲ ਮੇਲੇ ਵਾਸਤੇ ਖਾਸ ਪ੍ਰਬੰਧ ਇਹਨਾਂ ਪਿੰਡਾਂ ਦੇ ਵਿੱਚ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਸੰਗਤਾਂ ਵੀ ਬੜੀ ਖੁਸ਼ ਹੋ ਕੇ ਸ਼ਰਧਾ ਦੇ ਨਾਲ ਇਸ ਮੇਲੇ ਦੇ ਵਿੱਚ ਪਹੁੰਚਦੀਆਂ ਨੇ। ਤੇ ਇਸ ਮੇਲੇ ਦਾ ਇਸ ਵਾਰ ਦਾ ਰਿਕਾਰਡ ਟੁੱਟਿਆ, ਕਿਉਂਕਿ ਹਜ਼ਾਰਾਂ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚੀਆਂ ਨੇ। ਦੱਸ ਦਿੰਦੇ ਹਾਂ ਕਿ ਜਿਵੇਂ ਜਿਵੇਂ ਲੋਕ ਇੱਥੇ ਪਹੁੰਚਦੇ ਨੇ ਤਾਂ ਮਾਤਾ ਦੀ ਮਹਾਨਤਾ ਵੀ ਉਸ ਤਰੀਕੇ ਨਾਲ ਹੀ ਵੱਧਦੀ ਜਾ ਰਹੀ ਹੈ। ਤਾਂ ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਲੋਕ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵਹੀਕਲ, ਮੋਟਰਸਾਈਕਲ, ਕਾਰਾਂ, ਟਰੈਕਟਰਾਂ, ਗੱਡੀਆਂ ਦੇ ਉੱਤੇ ਪਹੁੰਚੇ ਸੀ। ਤਾਂ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਇਸ ਮੇਲੇ ਦੀ ਉਡੀਕ ਬਹੁਤ ਜ਼ਿਆਦਾ ਰਹਿੰਦੀ ਹੈ, ਕਿਉਂਕਿ ਮਾਤਾ ਜੈਂਤੀ ਦੇਵੀ ਦੀ ਸ਼ਕਤੀ ਦੀ ਗੱਲ ਕਰੀਏ ਤਾਂ ਜੋ ਵੀ ਬੰਦਾ ਸ਼ਰਧਾ ਦੇ ਨਾਲ ਮਾਤਾ ਜੈਂਤੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਉਂਦਾ ਹੈ ਤਾਂ ਉਹਦੀਆਂ ਝੋਲੀਆਂ ਭਰ ਕੇ ਮਾਤਾ ਜ਼ਰੂਰ ਭੇਜਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਦੂਰ ਦਰਾਡੇ ਤੱਕ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਤਾਂ ਹਜ਼ਾਰਾਂ ਇਸ ਲੋਕ ਜਿਹੜੇ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਸੀ। ਪਰ ਇੱਥੇ ਸਭ ਤੋਂ ਵੱਡੀ ਸੁੱਖ ਦੀ ਗੱਲ ਇਹ ਹੈ ਕਿ ਨਾ ਤਾਂ ਕੋਈ ਕਿਸੇ ਨਾਲ ਲੜਦਾ ਹੈ ਤੇ ਨਾ ਹੀ ਕੋਈ ਬੰਦਾ ਨਾਰਾਜ਼ ਹੋ ਕੇ ਜਾਂਦਾ ਹੈ, ਕਿਉਂਕਿ ਬਹੁਤ ਹੀ ਬੰਦੇ ਦੇ ਮਨ ਦੇ ਵਿੱਚ ਸ਼ਰਧਾ ਤੇ ਮਾਤਾ ਦਾ ਇੱਕ ਡਰ ਹੁੰਦਾ ਹੈ ਕਿ ਜੋ ਵੀ ਬੰਦਾ ਕੋਈ ਗਲਤ ਕਰਦਾ ਹੈ ਤਾਂ ਮਾਤਾ ਉਸ ਨੂੰ ਫਿਰ ਦੰਡ ਵੀ ਨਾਲ ਦੀ ਨਾਲ ਦੇ ਦਿੰਦੀ ਹੈ। ਤਾਂ ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਸ ਤਰੀਕੇ ਨਾਲ ਹਰ ਸੰਗਤ ਦੇ ਚਿਹਰੇ ਦੇ ਉੱਤੇ ਮੁਸਕਾਨ ਹੈ, ਹਰ ਸੰਗਤ ਹੱਸ ਕੇ ਜਿਹੜੀ ਇਸ ਮੇਲੇ ਦੇ ਵਿੱਚ ਪਹੁੰਚਦੀ ਹੈ, ਖਰੀਦਦਾਰੀ ਕਰਦੀ ਹੈ। ਧੀਆਂ, ਭੈਣਾਂ, ਮਾਵਾਂ ਸਾਰੀਆਂ ਇਸ ਮੇਲੇ ਦੇ ਵਿੱਚ ਆਣ ਕੇ ਆਪਣੇ ਮਨ ਜਿਹੜਾ ਖੁਸ਼ ਕਰਕੇ ਜਾਂਦੀਆਂ ਨੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਝੂਲੇ ਵਗੈਰਾ ਤੇ ਹੋਰ ਵੀ ਜਿਹੜੀਆਂ ਇਸ ਤਰੀਕੇ ਦੀ ਬੱਚਿਆਂ ਵਾਸਤੇ ਖੇਡਣ ਵਾਸਤੇ ਜਿਹੜਾ ਸਮਾਨ ਸੀ ਤਾਂ ਖਿੱਚ ਦਾ ਕੇਂਦਰ ਬਣਿਆ, ਤਾਂ ਬੱਚਿਆਂ ਨੇ ਵੀ ਪੂਰਾ ਇੰਜੋਏ ਕੀਤਾ। ਤਾਂ ਇਸ ਮੇਲੇ ਦੀ ਉਡੀਕ ਤੁਹਾਨੂੰ ਵੀ ਹਰ ਸਾਲ ਰਹਿੰਦੀ ਹੋਵੇਗੀ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮ- ਜੈ ਮਾਤਾ ਜ਼ਰੂਰ ਲਿਖਿਓ, ਕਿਉਂਕਿ ਮਾਤਾ ਦੇ ਮੰਦਿਰ ਦੇ ਵਿੱਚ ਤੁਹਾਡੀ ਵੀ ਹਾਜ਼ਰੀ ਲੱਗੇ ਕਿ ਜਿਸ ਤਰੀਕੇ ਨਾਲ ਇਸ ਵਾਰ ਮਾਤਾ ਦੇ ਮੇਲੇ ਦੇ ਵਿੱਚ ਇਤਿਹਾਸਿਕ ਜਿਹੜਾ ਇਕੱਠ ਹੋਇਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਤੇ ਛੋਟੇ ਬੱਚੇ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਸੀ। ਤਾਂ ਇਸ ਨੂੰ ਲੈ ਕੇ ਹੋਰ ਵੀ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ।